ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਲਾਡਲੀਆਂ ਦੇ ਵਿੱਚ ਦੇਖਦੇ ਹਾਂ ਕਿ ਗੁਰਪ੍ਰੀਤ ਹਰੀ ਆ ਤਾਂ ਜਾਂਦੇ ਨੇ, ਪਰ ਜਦੋਂ ਬੁੱਟਰ ਆਉਂਦਾ ਹੈ ਤੇ ਉਹਨਾਂ ਨੂੰ ਦੇਖ ਕੇ ਉਹ ਉਸੇ ਟਾਈਮ ਹੀ ਪਿੱਛੇ ਚਲੇ ਜਾਂਦੇ ਹਨ। ਫਿਲਹਾਲ ਕੀ ਉੱਥੇ ਰੋਜੀ ਦਾ ਨੱਚਣ ਨੂੰ ਦਿਲ ਵੀ ਕਰ ਰਿਹਾ ਸੀ, ਉਸ ਦਾ ਹੱਥ ਤੇ ਲੱਤ ਕੰਮ ਕਰ ਰਹੇ ਸਨ ਕਿ ਹਾਂ ਕਿ ਬਸ ਨੱਚ ਲਈਏ, ਪਰ ਉਸ ਦਾ ਜ਼ੋਰ ਨਹੀਂ ਚੱਲਿਆ। ਜਦੋਂ ਗੁਰਪ੍ਰੀਤ ਉਸ ਵੱਲ ਦੇਖਦਾ ਹੈ ਅਤੇ ਜਦੋਂ ਦੇਖਦਾ ਹੈ ਤਾਂ ਉਸੇ ਵੇਲੇ ਉੱਥੇ ਹੀ ਖੜ੍ਹੀ ਹੋ ਜਾਂਦੀ ਹੈ ਅਤੇ ਜਦੋਂ ਉਹ ਬੁੱਟਰ ਨੂੰ ਦੇਖਦੇ ਹਨ ਤਾਂ ਉਸੇ ਵੇਲੇ ਆਪਣੇ ਘਰ ਚਾਰੇ ਜਾਣੇ ਪਿਛਾਂਹ ਅਤੇ ਗੁਰਪ੍ਰੀਤ ਰੋਜੀ ਨੂੰ ਵੀ ਲੈ ਜਾਂਦਾ ਹੈ। ਫਿਰ ਉੱਥੇ ਬੈਠ ਕੇ ਮੰਜੇ ਦੇ ਉੱਤੇ ਹੀ ਉਹ ਦੇਖਦੇ ਨੇ ਦ੍ਰਿਸ਼ ਅਤੇ ਦੇਖਦੇ ਹੋਏ ਇਹ ਅਤੇ ਫਿਰ ਇੱਧਰ ਮਿੰਦਾ ਗੁ ਬੁੱਟਰ ਨੂੰ ਕਹਿੰਦਾ ਹੈ ਕਿ ਪਹਿਲਾਂ ਉਹ ਆਏ ਸੀ, ਪਰ ਤੈਨੂੰ ਵੇਖ ਕੇ ਹੁਣ ਫਿਰ ਵਾਪਸ ਗਏ ਚਲੇ ਨੇ। ਉਹ ਕਹਿੰਦਾ ਕੋਈ ਗੱਲ ਨਹੀਂ, ਜਿਹੜੇ ਗਏ ਨੇ ਤੇ ਉਹਨਾਂ ਨੂੰ ਜਾਣ ਦੇ, ਤੂੰ ਪਰਵਾਹ ਨਹੀਂ ਕਰਨੀ। ਅਤੇ ਉੱਥੇ ਹੀ ਉਹ ਆਪਣੀ ਜਿਹੜੀ ਭੈਣ ਨੂੰ ਦੇਖਦਾ ਹੈ ਅਤੇ ਉਸਨੂੰ ਕਹਿੰਦਾ ਹੈ ਤੂੰ, ਫਿਰ ਉਸਨੂੰ ਦੇਖ ਕੇ ਮਿਲਦਾ ਹੈ ਅਤੇ ਮਿਲਦੇ ਹੋਏ ਉਹ ਭੰਗੜਾ ਪਾਉਣ ਲੱਗ ਪੈਂਦੇ ਨੇ ਢੋਲ 'ਤੇ। ਅਤੇ ਜਦੋਂ ਭੰਗੜਾ ਪਾਉਂਦੇ ਨੇ ਤਾਂ ਗੁਰਪ੍ਰੀਤ ਦੀ ਹਿੱਕ 'ਤੇ ਸੱਪ ਵਾਂਗੂ ਲੇਟ ਰਹੇ ਹੁੰਦੇ ਨੇ ਅਤੇ ਉਹ ਦੇਖ ਰਿਹਾ ਹੁੰਦਾ ਹੈ ਕਿ ਇਹਨਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਉਸਦਾ ਭਰਾ ਕਹਿੰਦਾ ਵੀ ਹੈ ਕਿ ਆਪਾਂ ਬਾਹਰ ਦੇਖ ਕੇ ਉਹਨਾਂ ਨੂੰ ਕਿਉਂ ਸੜ ਰਹੇ ਹਾਂ, ਆਪਾਂ ਅੰਦਰ ਚਲੇ ਜਾਈਏ। ਉਹ ਕਹਿੰਦਾ ਮੈਂ ਇਹਨਾਂ ਦੀ ਹੱਦ ਦੇਖਣਾ ਚਾਹੁੰਦਾ ਹਾਂ ਕਿ ਇਹ ਕਿੰਨਾ ਕੁ ਸੜਦੇ ਨੇ, ਕਿੰਨਾ ਕੁ ਫਿਰ ਮੈਂ ਉਹਨਾਂ ਦਾ ਜਵਾਬ ਵੀ ਦੇਣਾ ਹੈ। ਇਸ ਤਰ੍ਹਾਂ ਕਹਿ ਕੇ ਅਮਨਾ ਅਤੇ ਗੁਰਪ੍ਰੀਤ ਇੱਕ ਦੂਜੇ ਫਿਰ ਬੈਠ ਕੇ ਮੰਜੇ 'ਤੇ ਦੇਖਣ ਬੈਠ ਜਾਂਦੇ ਨੇ। ਉੱਧਰ ਉਸ ਦੀ ਮਾਂ ਬੁੱਟਰ ਨੂੰ ਦੇਖ ਕੇ ਲਾਲ ਪੀਲੀ ਹੋ ਕੇ ਕਮਰੇ 'ਚ ਆਣ ਕੇ ਬੈਠ ਜਾਂਦੀ ਹੈ ਅਤੇ ਫਿਰ ਉਸ ਦੇ ਮਗਰ ਮਿੰਦਾ ਆਉਂਦਾ ਹੈ ਆਪਣੀ ਮਾਂ ਨੂੰ ਮਨਾਉਣ ਦੇ ਲਈ। ਅਤੇ ਜਦੋਂ ਉਹ ਉਸ ਨੂੰ ਮਨਾਉਂਦਾ ਹੈ ਕਿ ਮਾਂ ਹੁਣ ਛੱਡ ਪਹਿਲੀਆਂ ਗੱਲਾਂ ਨੂੰ, ਤੂੰ ਚੱਲ ਆ ਬਾਹਰ, ਐਵੇਂ ਮੂੰਹ ਨਾ ਬਣਾ। ਅਤੇ ਉੱਥੇ ਹੀ ਉਸ ਦੀ ਮਾਂ ਕਹਿੰਦੀ ਹੈ ਕਿ ਤੂੰ ਬਾਕੀ ਤਾਂ ਸਭ ਕੁਛ ਬਹੁਤ ਵਧੀਆ ਕੀਤਾ ਹੈ, ਬਹੁਤ ਵਧੀਆ ਤੂੰ ਪ੍ਰੋਗਰਾਮ ਕੀਤਾ ਹੈ, ਬਹੁਤ ਵਧੀਆ ਤੂੰ ਸਾਰੀਆਂ ਮਠਿਆਈਆਂ ਵਗੈਰਾ ਬਣਾਈਆਂ ਨੇ, ਪਰ ਆਹ ਮੈਨੂੰ ਚੀਜ਼ ਤੇਰੀ ਚੰਗੀ ਨਹੀਂ ਲੱਗੀ। ਉਹ ਕਹਿੰਦਾ ਕਿਹੜੀ ਮਾਂ? ਕਹਿੰਦੀ ਬੁੱਟਰ ਨੂੰ ਤੂੰ ਬੁਲਾਇਆ ਜੋ। ਕਹਿੰਦੀ ਇਸ ਨੂੰ ਛੇਤੀ ਤੋਂ ਛੇਤੀ ਵਾਪਸ ਭੇਜ। ਉਹ ਕਹਿੰਦਾ ਮੈਂ ਕਿਸ ਤਰ੍ਹਾਂ ਭੇਜ ਸਕਦਾ ਹਾਂ, ਮੈਂ ਹੀ ਤਾਂ ਉਸ ਨੂੰ ਬੁਲਾਇਆ ਹੈ, ਮੈਂ ਉਸ ਨੂੰ ਕਿਸ ਤਰ੍ਹਾਂ ਕਵਾਂ ਕਿ ਤੂੰ ਜਾ, ਮੈਂ ਨਹੀਂ ਕਹਿਣਾ। ਅਤੇ ਨਾਲੇ ਮੈਨੂੰ ਜਿਹੜਾ ਵੀ ਸਾਰਾ ਮੈਂ ਪ੍ਰੋਗਰਾਮ ਅਰੇਂਜਮੈਂਟ ਕੀਤਾ, ਮੇਰੀ ਕਿਸੇ ਨੇ ਨਹੀਂ ਮਦਦ ਕੀਤੀ, ਮੇਰੀ ਉਸ ਨੇ ਬਿਨਾਂ ਕਹੇ ਤੋਂ ਇੰਨਾ ਸਭ ਪੈਸੇ ਦੇ ਕੇ ਮੇਰੀ ਮਦਦ ਕੀਤੀ ਹੈ ਅਤੇ ਮੈਂ ਹੁਣ ਉਸ ਨੂੰ ਕਿਸ ਤਰ੍ਹਾਂ ਕਹਿ ਦੇਵਾਂ ਕਿ ਤੂੰ ਜਾ ਆਪਣੇ ਘਰ। ਇਸ ਤਰ੍ਹਾਂ ਕਰਕੇ ਉਹਨਾਂ ਦੇ ਵਿੱਚ ਗੱਲਾਂ ਹੋ ਰਹੀਆਂ ਹੁੰਦੀਆਂ ਹਨ ਅਤੇ ਫਿਰ ਜਦੋਂ ਮਾਂ ਦੀ ਨਹੀਂ ਗੱਲ ਮੰਨਦਾ ਤਾਂ ਉਹ ਕਹਿੰਦੀ ਹੈ ਤੂੰ ਕੁੱਤਾ ਏ, ਤੂੰ ਕੰਜਰ ਏ। ਇਸ ਤਰ੍ਹਾਂ ਕਹਿੰਦੀ ਹੋਈ ਕਹਿੰਦੀ ਹੈ ਕਿ ਆਪਣੀ ਘਰਵਾਲੀ ਨੂੰ ਭੇਜ। ਫਿਰ ਉਹ ਕਹਿੰਦਾ ਹੈ ਠੀਕ ਹੈ, ਮੈਂ ਭੇਜ ਦੇਣਾ ਹਾਂ, ਅਤੇ ਪਰ ਤੂੰ ਲਾਲ ਪੀਲੀ ਨਾ ਹੋ ਅਤੇ ਬਾਹਰ ਰੌਲਾ ਨਾ ਪਵੇ ਅਤੇ ਤੂੰ ਉਸ ਨੂੰ ਇੱਕ ਵਾਰੀ ਗੱਲਾਂ ਛੱਡ ਕੇ ਸੋਚ। ਉਹ ਕਹਿੰਦੀ ਤੇਰੀ ਚਾਚੀ ਨੂੰ ਦੇਖ ਕੇ ਮੈਨੂੰ ਅੱਗ ਲੱਗਦੀ ਹੈ, ਤੂੰ ਕਹਿੰਦਾ ਹੈ ਕਿ ਗੱਲਾਂ ਛੱਡ। ਇਸ ਤਰ੍ਹਾਂ ਕਰਕੇ ਉਹ ਆਪਸ ਵਿੱਚ ਗੱਲਾਂ ਕਰਦੇ। ਫਿਰ ਉਹ ਮਿੰਦਾ ਚਲਾ ਜਾਂਦਾ ਅਤੇ ਆਪਣੀ ਪਤਨੀ ਨੂੰ ਭੇਜ ਦਿੰਦਾ ਹਰਪ੍ਰੀਤ ਨੂੰ। ਅਤੇ ਹਰਪ੍ਰੀਤ ਜਦੋਂ ਅੰਦਰ ਆਉਂਦੀ ਹੈ ਤਾਂ ਪਹਿਲਾਂ ਬਾਹਰ ਵਾਲੇ ਬੀਬੀਆਂ ਨੂੰ ਕਹਿੰਦੀ ਹੈ ਕਿ ਲੱਡੂ ਸਾਂਭ ਲਓ ਅਤੇ ਨਾਲੇ ਲੋਕਾਂ ਨੂੰ ਫੜਾ ਦਿਓ। ਅਤੇ ਫਿਰ ਉਸ ਦੀ ਸੱਸ ਕਹਿੰਦੀ ਹੈ ਕਿ ਆਹ ਜਿਹੜੀ ਚੀਜ਼ਾਂ ਮਿੰਦੇ ਨੂੰ ਤੂੰ ਪਾ ਦੇਈਂ ਸਗਲੇ, ਉਸ ਦੀ ਮਾਂ ਰੋਜੀ ਨੇ ਭੇਜੇ ਨੇ। ਅਤੇ ਉਹ ਗੁੱਸੇ ਨਾਲ ਦੇਖਦੀ ਹੈ ਅਤੇ ਕਹਿੰਦੀ ਹੈ ਜੇ ਰੋਜੀ ਨੂੰ ਇੰਨਾ ਹੀ ਪਿਆਰ ਹੈ ਤਾਂ ਆ ਕੇ ਵਾਪਸ ਆ ਕੇ ਪਾ ਜਾਵੇ, ਆਹ ਫੜ। ਅਤੇ ਉਹ ਕਹਿੰਦੀ ਨਹੀਂ, ਤੂੰ ਵੱਡੀ ਸਿਆਣੀ ਬਣੀ ਹੋਈ ਹੈ, ਮੈਨੂੰ ਮੈਂ ਵੀ ਬਥੇਰੀ ਸਿਆਣੀ ਹਾਂ।
ਤੂੰ ਇਹ ਰੱਖ, ਮੈਂ ਤੁਹਾਡੀ ਕੋਈ ਗੋਲੀ ਨਹੀਂ ਜਿਹੜੀ ਉੱਧਰੋਂ ਇੱਧਰ ਅਤੇ ਇੱਧਰ ਉੱਧਰ ਜਾਵਾਂ, ਅਤੇ ਜੇ ਉਸਨੂੰ ਪਾ ਦੇਈਂ, ਜੇ ਉਹ ਆ ਸਕਦੀ ਹੁੰਦੀ ਤਾਂ ਉਹਨੇ ਆ ਕੇ ਪਾ ਦੇਣੇ ਸੀ। ਫਿਰ ਇੱਥੇ ਹੀ ਉਹ ਸੋਚਦੀ ਹੈ ਕਿ ਇਸ ਆਪਦੀ ਭਰਜਾਈ ਦੇ ਬਾਰੇ ਸੋਚਦੀ ਹੁੰਦੀ ਹੈ, ਜਠਾਣੀ ਦੇ ਬਾਰੇ, ਕਿ ਹਾਂ ਕਿ ਉਹ ਇੱਥੇ ਆ ਗਈ ਹੈ। ਇਸ ਤਰ੍ਹਾਂ ਕਰਕੇ ਫਿਰ ਮਿੰਦਾ ਅੰਦਰ ਆਉਂਦਾ ਹੈ ਅਤੇ ਕਹਿੰਦਾ ਹੈ, ਬੀਬੀ ਮੈਂ ਤੈਨੂੰ ਕਿਸੇ ਨਾਲ ਮਿਲਾਉਣਾ ਚਾਹੁੰਦਾ ਹਾਂ। ਅਤੇ ਉਹ ਕਹਿੰਦੀ, ਹਾਂ ਮਿਲਾ ਮੈਨੂੰ। ਜਦੋਂ ਉਹ ਬੁੱਟਰ ਨੂੰ ਅੰਦਰ ਆਉਂਦਾ ਹੋਏ ਦੇਖਦੀ ਹੈ, ਫਿਰ ਸੜ ਭੁੱਜ ਕੇ ਕਾਲੀ ਹੋ ਜਾਂਦੀ ਹੈ ਅਤੇ ਉਸ ਨੂੰ ਵੀ ਗਾਲਾਂ ਕੱਢਦੀ ਹੈ, ਕੰਜਰ ਕੁੱਤਾ। ਇਸ ਤਰ੍ਹਾਂ ਕਹਿ ਕੇ ਬਾਹਰ ਚਲੀ ਜਾਂਦੀ ਹੈ ਅਤੇ ਮਿੰਦਾ ਹੱਥ ਜੋੜ ਕੇ ਉਸ ਤੋਂ ਮਾਫੀ ਮੰਗਦਾ ਹੈ ਕਿ ਮੈਨੂੰ ਮਾਫ ਕਰ ਦੇ, ਮੰਮੀ ਹਾਲੇ ਗੁੱਸੇ ਦੇ ਵਿੱਚ ਪਤਾ ਨਹੀਂ ਕੀ ਬੋਲ ਰਹੀ ਹੈ। ਇਸ ਤਰ੍ਹਾਂ ਕਰਕੇ ਬੁੱਟਰ ਕਹਿੰਦਾ ਕੋਈ ਗੱਲ ਨਹੀਂ। ਫਿਰ ਕਹਿੰਦਾ ਹੈ ਕਿ ਤੈਨੂੰ ਕਿਸੇ ਹੋਰ ਦੇ ਨਾਲ ਵੀ ਮਿਲਾਉਣਾ ਹੈ, ਤੂੰ ਇੱਥੇ ਬੈਠ ਇੱਕ ਮਿੰਟ, ਮੈਂ ਲੈ ਕੇ ਆਉਣਾ ਹਾਂ। ਅਤੇ ਫਿਰ ਮਿੰਦਾ ਇੱਥੇ ਸੋਚਣ ਲੱਗ ਪੈਂਦਾ ਕਿ ਖਰੇ ਕਿਸ ਨੂੰ ਲੈ ਕੇ ਆਉਣਾ ਹੈ, ਅਤੇ ਜਿਸ ਨੂੰ ਲੈ ਕੇ ਆਉਂਦਾ ਹੁੰਦਾ ਉਹ ਹੁੰਦਾ ਉਹੀ ਥਾਂ ਦਾ ਵਪਾਰੀ, ਜਿਸ ਨੇ ਘੱਟ ਸੌਦੇ ਵਿੱਚ ਲੈ ਕੇ ਗੁਰਪ੍ਰੀਤ ਨੂੰ ਵੱਧ ਦਿੱਤੀ ਹੁੰਦੀ ਹੈ, ਅਤੇ ਉਸ ਨੂੰ ਬੁਲਾਉਂਦਾ ਹੈ ਅਤੇ ਉਸ ਨੂੰ ਪਹਿਲੀਆਂ ਗੱਲਾਂ ਉਸ ਨੂੰ ਦੇਖ ਕੇ ਚੇਤੇ ਆ ਜਾਂਦੀਆਂ ਹਨ ਅਤੇ ਉਹੀ ਸੀਨ ਉਸ ਦੇ ਅੱਗੇ ਆ ਜਾਂਦਾ ਹੈ, ਜਦੋਂ ਉਹ ਕਹਿੰਦਾ ਹੈ ਕਿ ਤੇਰੇ ਤੋਂ ਮੈਂ ਨੱਬੇ ਹਜ਼ਾਰ ਦੀ ਲੈ ਕੇ ਇਹਨਾਂ ਨੂੰ ਇੱਕ ਲੱਖ ਦੇ ਵਿੱਚ ਵੇਚੀ ਹੈ। ਇਸ ਤਰ੍ਹਾਂ ਕਰਦਾ ਹੋਇਆ ਫਿਰ ਉਹ ਮਾਫੀ ਮੰਗਦਾ ਹੈ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਬੁੱਟਰਾ, ਮੈਨੂੰ ਮਾਫ ਕਰ ਦੇ, ਜੇ ਤੂੰ ਕਹਿੰਦਾ ਹੈ ਤਾਂ ਸਾਰੀ ਭਰੀ ਪੰਚਾਇਤ ਦੇ ਵਿੱਚ ਮੈਂ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਹਾਂ, ਪੈਰ ਵੀ ਤੇਰੇ ਫੜ ਲੈਂਦਾ ਹੈ। ਇੱਥੇ ਹੀ ਫਿਰ ਉਹ ਮਾਫ ਕਰ ਦਿੰਦਾ ਹੈ ਅਤੇ ਫਿਰ ਉਹ ਕਹਿੰਦੇ ਆ ਚਲੋ ਆਪਾਂ ਬਾਹਰ ਜਾ ਕੇ ਖੁਸ਼ੀਆਂ ਮਨਾਉਂਦੇ ਹਾਂ ਅਤੇ ਆਪਾਂ ਭੰਗੜੇ ਪਾਉਂਦੇ ਹਾਂ, ਚਲੋ ਦੇਖੀਏ। ਫਿਰ ਇਸੇ ਤਰ੍ਹਾਂ ਉਹ ਬਾਹਰ ਆਉਂਦਾ ਹੈ ਅਤੇ ਮਿੰਦਾ ਗਾਣਾ ਸ਼ੁਰੂ ਕਰਦਾ ਹੈ ਗਾਉਣਾ, ਜਿਹੜੇ ਗੋਲ ਗਾਣੇ ਦੇ ਇਕੱਲਾ ਇਕੱਲਾ ਬੋਲ ਗੁਰਪ੍ਰੀਤ ਦੀ ਹਿੱਕ 'ਤੇ ਲੱਗਦਾ ਹੈ ਅਤੇ ਉਸਨੂੰ ਬਹੁਤ ਹੀ ਜ਼ਿਆਦਾ ਜੈਲਸੀ ਫੀਲ ਹੁੰਦੀ ਹੈ ਅਤੇ ਉਹ ਲਾਸਟ ਤੱਕ ਗਾਣੇ ਨੂੰ ਪੂਰਾ ਹੋਣ ਨਹੀਂ ਦਿੰਦਾ ਅਤੇ ਉਹ ਅੰਦਰ ਚਲਾ ਜਾਂਦਾ ਹੈ, ਇੰਨਾ ਜ਼ਿਆਦਾ ਸੜ ਭੁੱਜ ਜਾਂਦਾ ਹੈ। ਅਤੇ ਦੂਜੇ ਪਾਸੇ ਆ ਜਾਂਦੇ ਨੇ ਮੰਨੂ ਅਤੇ ਉਸਦੀ ਮਾਸੀ ਅਤੇ ਨਾਨਾ ਨਾਨੀ ਹਰੀ ਆ ਜਾਂਦੇ ਨੇ। ਇਹਨਾਂ ਨੂੰ ਦੇਖ ਕੇ ਹੋਰ ਵੀ ਖੁਸ਼ੀਆਂ ਵਿੱਚ ਚਾਰ ਰੰਗ ਲੱਗ ਜਾਂਦੇ ਆ ਅਤੇ ਗੁਰਪ੍ਰੀਤ ਹਰੀ ਅੰਦਰ ਭੱਜ ਜਾਂਦੇ ਨੇ ਅਤੇ ਉੱਧਰ ਰੋਜੀ ਭੱਜ ਕੇ ਆਣ ਕੇ ਮੰਨੂ ਨੂੰ ਚੁੱਕ ਲੈਂਦੀ ਹੈ, ਗੋਦੀ ਚੁੱਕ ਕੇ ਕਹਿੰਦੀ ਕਿ ਤੂੰ ਆ ਤਾਂ ਗਈ ਹੈ ਪਰ ਮੈਂ ਤੈਨੂੰ ਹੁਣ ਜਾਣ ਨਹੀਂ ਦੇਣਾ। ਇਸੇ ਤਰ੍ਹਾਂ ਇੱਥੇ ਹੀ ਸਮਾਪਤੀ ਹੁੰਦੀ। ਹੁਣ ਅੱਗੇ ਦੇਖਾਂਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ ਤੇ ਚੈਨਲ ਲਾਈਕ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।